ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Welcome ਹੋ ਗਿਆ ਆਪ ਸਭ ਦਾ ਨਿਊ ਬਲੌਗ ਵਿੱਚ। ਆਪ ਸਭ ਕਿਵੇਂ? ਸਭ ਆਪਣੇ ਘਰਾਂ 'ਚ ਵਧੀਆ ਹੋਗੇ? ਅਸੀਂ ਵੀ ਆਪਣੇ ਘਰ 'ਚ ਵਧੀਆ ਹਾਂ ਜੀ, ਤੇ ਵਧੀਆ ਹੀ ਰਹੋ। ਤੇ ਅੱਜ ਦਾ ਵਲੌਗ ਸ਼ੁਰੂ ਕਰਨੇ ਆ, ਤੇ ਉਸ ਤੋਂ ਪਹਿਲੇ ਆਪ ਸਭ ਨੂੰ ਦੀਵਾਲੀ ਦੀ ਬਹੁਤ ਬਹੁਤ ਵਧਾਈਆਂ। ਤੇ ਚਲੋ ਜੀ, ਹੁਣ ਕਰਨੇ ਆ ਜੀ ਵਲੌਗ ਦੀ ਸ਼ੁਰੂਆਤ। ਤੇ ਇਧਰ ਆ ਗਈ ਸੀ ਰਿਤਿਕਾ। ਰਿਤਿਕਾ ਨੇ ਕੀਤੀ ਹੈ ਸਫਾਈ, ਉਹ ਭਾਂਡੇ ਤੇ ਭਾਂਡੇ ਤੋਂ ਬਾਅਦ ਇਹ ਕਰ ਰਹੀ ਸੀ ਸਫਾਈ। ਤੇ ਠੀਕ ਹੈ ਜੀ, ਹੁਣ ਇਹ ਆਪਣਾ ਕੰਮ ਕਰੇਗੀ ਤੇ ਮੈਂ ਹੁਣ ਕਰਾਂਗੀ ਜੀ ਆਪਣੀ ਸਬਜ਼ੀ ਦੀ ਤਿਆਰੀ। ਤੇ ਮੈਂ ਗੈਸ 'ਤੇ ਨਾ ਰਾਜਮਾ ਉਬਲਨੇ ਰੱਖਤੇ ਸੀ, ਤੇ ਹੁਣ ਮੈਂ ਰਾਜਮਾ ਤੜਕਾ ਲਗਾਵਾਂਗੀ, ਠੀਕ ਹੈ ਜੀ। ਪਰ ਉਸ ਤੋਂ ਪਹਿਲੇ ਰਾਜਮਾ ਦੇ ਮਸਾਲੇ ਦੀ ਤਿਆਰੀ ਕਰਾਂਗੀ। ਤੇ ਮੈਂ ਮਸਾਲਾ ਕੀ ਬਣਾਉਂਗੀ? ਪਿਆਜ਼ ਟਮਾਟਰ ਕੱਟਾਂਗੀ, ਉਹਦੇ 'ਚ ਅਦਰਕ ਔਰ ਲਸਣ ਪਾਵਾਂਗੀ, ਸਾਰਾ ਛਿਲ ਕੇ ਰੱਖਾਂਗੀ ਤੇ ਨਾਲ ਨਾਲ ਮੈਂ ਆਪਣੇ ਪੀਆਂਗੀ ਚੀਆ ਸੀਡ। ਔਰ ਪਿੱਛੋਂ ਬੜੇ ਪਟਾਕੇ ਵੱਜਣ ਦੀ ਆਵਾਜ਼ ਆ ਰਹੀ ਹੈ, ਮਤਲਬ ਰਾਤ ਦੇ ਦੋ ਢਾਈ ਵੱਜ ਰਹੇ ਨੇ ਤੇ ਹਜੇ ਤਾਂ ਪਟਾਕੇ ਵੱਜ ਹੀ ਰਹੇ ਨੇ। ਤੇ ਹੁਣ ਜੀ ਇਹ ਆਪਣਾ ਕਰ ਰਹੀ ਹੈ ਸਫਾਈ। ਇਹਨੂੰ ਇੱਕ ਇੱਕ ਕਮਰੇ 'ਚ ਟਾਈਮ ਲੱਗ ਰਿਹਾ, ਕਿਉਂਕਿ ਜਸ ਨਾ ਪੌਪ ਅਪ ਫੋੜਦਾ ਹੈ ਨਾ, ਤੇ ਉਹਦਾ ਬੜਾ ਸਾਰਾ ਉਹ ਨਿਕਲਦਾ ਹੈ ਮਸਾਲਾ। ਤੇ ਪੌਪ ਅਪ ਤੇ ਬੱਚਿਆਂ ਦੇ ਛੋਟੇ ਛੋਟੇ ਪਟਾਕੇ ਹੁੰਦੇ ਨਾ, ਤੇ ਉਹ ਉਹਦਾ ਫਿਰ ਮਸਾਲਾ ਨਾ ਪੂਰੇ ਘਰ 'ਚ ਫੈਲ ਜਾਂਦਾ। ਉਹ ਤੇ ਕਿੱਧਰ ਵੀ ਤੁਸੀਂ ਬੱਚੇ ਫੋੜ ਸਕਦੇ ਨੇ, ਤੇ ਉਹ ਫੋੜਦਾ ਹੈ। ਤੇ ਚਲੋ ਜੀ, ਮੇਰੀਆਂ ਭੈਣਾਂ ਦੇ ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਨੇ, ਤੇ ਮੈਂ ਕਹਿੰਦੀ ਹਾਂ thank you ਮੇਰੀ ਵੀਡੀਓ ਫੁੱਲ ਵਾਚ ਕਰਨ ਦਾ। ਔਰ ਆਪ ਸਭ ਦੇ ਸਪੋਰਟ ਨਾਲ ਹੀ ਅੱਗੇ ਵਧਾਂਗੇ ਤੇ ਸਭ ਨੂੰ ਅੱਗੇ ਨਾਲ ਵਧਾਵਾਂਗੇ, ਜਿਨ੍ਹਾਂ ਨੂੰ ਅਸੀਂ ਸਪੋਰਟ ਕਰਨੇ ਆ, ਜੋ ਸਾਨੂੰ ਸਪੋਰਟ ਕਰਦੇ ਨੇ। ਤੇ ਬਸ ਜੀ, ਐਵੇਂ ਇੱਕ ਦੂਜੇ ਨੂੰ ਸਪੋਰਟ ਕਰਕੇ ਹੀ ਅਸੀਂ ਸਾਰੇ ਅੱਗੇ ਵਧਾਂਗੇ। ਤੇ ਚਲੋ, ਹੁਣ ਅਸੀਂ ਕਰ ਲਾਂਗੇ ਆਪਣੇ ਚੀਆ ਸੀਡ ਪੀਣ ਦੀ ਤਿਆਰੀ। ਔਰ ਅੱਜ ਮੈਂ ਆਪ ਨੂੰ ਚੀਆ ਸੀਡ ਦਾ ਰਿਜ਼ਲਟ ਵੀ ਦਿਖਾਵਾਂਗੀ, ਠੀਕ ਹੈ। ਮਤਲਬ ਜੋ ਰਿਜ਼ਲਟ ਆ ਰਿਹਾ ਹੈ, ਆਏਗਾ, ਧੀਰੇ ਧੀਰੇ ਹੋਰ ਵੀ ਆਏਗਾ, ਬਟ ਜੋ ਸ਼ੁਰੂਆਤੀ ਰਿਜ਼ਲਟ ਹੈ ਮੈਂ ਆਪ ਨੂੰ ਉਹ ਵੀ ਦਿਖਾਵਾਂਗੀ। ਬਟ ਉਸ ਤੋਂ ਪਹਿਲੇ ਅਸੀਂ ਚੀਆ ਸੀਡ ਪੀਆਂਗੇ। ਔਰ ਜੋ ਇਹ ਕਹਿੰਦੇ ਨਾ ਕਿ ਚੀਆ ਸੀਡ ਪੀਣ ਦਾ ਕੋਈ ਫਾਇਦਾ ਨਹੀਂ ਹੁੰਦਾ ਜਾਂ ਮੇਥਰੇ ਦੇ ਪਾਣੀ ਪੀਣ ਦਾ ਕੋਈ ਫਾਇਦਾ ਨਹੀਂ ਹੁੰਦਾ, ਤੇ ਕੋਈ ਗੱਲ ਨਹੀਂ ਜੀ, ਟਾਈਮ ਆਉਣ 'ਤੇ ਫਾਇਦਾ ਵੀ ਹੋਏਗਾ ਤੇ ਰਿਜ਼ਲਟ ਵੀ ਆਏਗਾ। ਤੇ ਰਿਜ਼ਲਟ ਆਏਗਾ, ਧੀਰੇ ਧੀਰੇ ਆਏਗਾ। ਮੈਂ ਕਹਿ ਲਵਾਂ ਕਿ ਇੰਨੀ ਜਲਦੀ ਕੋਈ ਰਿਜ਼ਲਟ ਆ ਜੇ, ਉਹ ਨਹੀਂ ਹੋ ਸਕਦਾ। ਹਰ ਟਾਈਮ ਹਰ ਚੀਜ਼ ਨੂੰ ਟਾਈਮ ਲੱਗਦਾ ਤੇ ਆਏਗਾ ਰਿਜ਼ਲਟ, ਠੀਕ ਹੈ ਜੀ। ਤੇ ਇੱਧਰ ਰਾਜਮਾ ਉਬਲ ਗਈ ਤੇ ਇਹ ਟਮਾਟਰ ਮੈਂ ਕੱਢ ਲਏ ਨੇ, ਟਮਾਟਰ ਮੈਂ ਧੋ ਕੇ ਰੱਖ ਲਾਂਗੀ। ਤੇ ਬਸ ਸਾਰਾ ਸਮਾਨ ਮੈਂ ਕੱਢ ਕੇ ਹੁਣ ਮਿਕਸੀ 'ਚ ਪਾਵਾਂਗੀ। ਔਰ ਰਾਜਮਾ ਮੈਂ ਕਿਉਂ ਬਣਾ ਰਹੀ? ਕਿ ਸਰਦਾਰ ਜੀ ਨੂੰ ਰਾਜਮਾ ਪਸੰਦ ਨੇ, ਤੇ ਸਰਦਾਰ ਜੀ ਆ ਰਹੇ ਨੇ, ਉਹ ਪਹੁੰਚ ਜਾਣਗੇ ਹੁਣੀ। ਮਤਲਬ ਮੇਰੇ ਰਿਕਾਰਡਿੰਗ ਕਰਨ ਦਾ ਟਾਈਮ ਤੱਕ ਤੇ ਉਹ ਪਹੁੰਚ ਗਏ ਤੇ ਰੋਟੀ ਵਗੈਰਾ ਵੀ ਖਾ ਚੁੱਕੇ ਨੇ, ਬਟ ਇਸ ਟਾਈਮ ਤੇ ਮੈਂ ਰਿਕਾਰਡਿੰਗ ਤੁਹਾਨੂੰ ਦਿਖਾ ਰਹੀ ਹਾਂ, ਮੈਂ ਰਾਜਮਾ ਬਣਾ ਰਹੀ ਹਾਂ, ਇਸ ਟਾਈਮ ਉਹਨਾਂ ਨੇ ਆਉਣਾ ਸੀ, ਠੀਕ ਹੈ ਜੀ। ਤੇ ਇਧਰ ਮੈਂ ਚੀਆ ਸੀਡ ਪੀ ਰਹੀ ਹਾਂ। ਤੇ ਇਹ ਦੇਖੋ ਜੀ, ਇਹ ਮੈਂ ਮੇਥਰੇ ਵਾਲਾ ਪਾਣੀ ਨਾਲ ਲੈ ਕੇ ਬਹਿੰਦੀ ਹਾਂ। ਮੈਂ ਇਸ ਪਾਣੀ ਨੂੰ ਕੋਈ ਬੋਇਲ ਨਹੀਂ ਕਰਦੀ, ਬਸ ਰਾਤੀ ਵੇਲੇ ਜੋ ਕਰਨੀ ਹੈ ਇੱਕ ਵਾਰੀ, ਤੇ ਉਹ ਕਰਕੇ ਤੇ ਬਸ ਵਿੱਚ ਨਾਲ ਪੀ ਲੈਂਦੀ ਹਾਂ।
ਤੇ ਇਹਦੇ ਵਿੱਚ ਮੈਂ ਪੀ ਲਾਂਗੀ ਮੇਥਰੇ ਵਾਲਾ ਪਾਣੀ। ਤੇ ਆਪ ਸਭ ਨੇ ਦੀਵਾਲੀ ਕਿਵੇਂ ਮਨਾਈ, ਆਪ ਸਭ ਕਮੈਂਟ ਕਰਕੇ ਜ਼ਰੂਰ ਦੱਸਣਾ। ਬਟ ਮੈਂ ਕੁਛ ਦੀਵਾਲੀ ਦੀ ਦੀਵਾਲੀ ਨਹੀਂ ਮਨਾਈ, ਨਾ ਮੈਂ ਕੋਈ ਚੀਜ਼ ਲਈ, ਨਾ ਮੈਂ ਤਿਆਰੀ ਕੀਤੀ, ਕਿਉਂਕਿ ਮੇਰਾ ਬਿਲਕੁਲ ਵੀ ਦਿਲ ਨਹੀਂ ਸੀ। ਬੱਚੇ ਤੇ ਬਹੁਤ ਜ਼ੋਰ ਲਗਾ ਰਹੇ ਨੇ। ਜਸ ਨੂੰ ਮੈਂ ਲੈ ਤੇ ਸੀ ਫਿਰ ਵੀ ਪਟਾਕੇ, ਉਹ ਪੋਪ ਵਾਲੇ, ਪਰ ਰੌਨਕ ਨੇ ਕੁਛ ਨਹੀਂ ਲਿੱਤਾ, ਨਾ ਮੈਂ ਕੋਈ ਚੀਜ਼ ਲਿਆਈ ਬਿਲਕੁਲ ਵੀ। ਤੇ ਚਲੋ ਜੀ, ਦੇਖਾਂਗੇ ਕੱਲ੍ਹ। ਅੱਜ ਸਰਦਾਰ ਜੀ ਆ ਗਏ ਨੇ, ਕੋਈ ਛੋਟਾ ਮੋਟਾ ਕੁਛ ਕਰਾਂਗੇ ਤੇ ਦੇਖ ਲਾਂਗੇ, ਬਟ ਅੱਜ ਕੁਛ ਨਹੀਂ ਕੀਤਾ। ਅੱਜ ਮਤਲਬ ਛੋਟੀ ਦੀਵਾਲੀ ਸੀ, ਅੱਜ ਕੁਛ ਵੀ ਨਹੀਂ ਕੀਤਾ, ਨਾ ਕੋਈ ਚੀਜ਼ ਲਿਆਈ, ਨਾ ਮੈਂ ਦੀਏ ਜਲਾਏ, ਨਾ ਮੈਂ ਕੈਂਡਲਸ ਲਈਆਂ, ਕਿਉਂਕਿ ਨਹੀਂ ਅੱਛਾ ਲੱਗ ਰਿਹਾ ਹਜੇ, ਦਿਲ ਨਹੀਂ ਮੰਨ ਰਿਹਾ ਇਹ ਸਭ ਚੀਜ਼ਾਂ ਕਰਨ ਵਾਸਤੇ, ਤੇ ਨਹੀਂ ਕੀਤਾ। ਠੀਕ ਹੈ ਜੀ, ਤੇ ਕੋਈ ਗੱਲ ਨਹੀਂ ਜੀ, ਕੱਲ੍ਹ ਦੇਖ ਲਾਂਗੇ ਤੇ ਕੁਛ ਕੁਛ ਥੋੜ੍ਹਾ ਬਹੁਤ ਕਰਾਂਗੇ, ਕਿਉਂਕਿ ਬੱਚੇ ਬਹੁਤ ਪਰੇਸ਼ਾਨ ਨੇ। ਸਭ ਦੇ ਘਰ ਲਾਈਟਾਂ ਲੱਗੀਆਂ, ਸਭ ਦੇ ਘਰ ਦੀਏ ਚੱਲ ਰਹੇ, ਆਪਣੇ ਘਰ ਨਹੀਂ ਚੱਲੇ ਤੇ ਬੱਚੇ ਪਰੇਸ਼ਾਨ ਨੇ। ਬੱਚਿਆਂ ਨੂੰ ਸਮਝਾਇਆ ਵੀ ਸੀ, ਬਟ ਜਸ ਨਹੀਂ ਸਮਝਦਾ। ਜਸ ਤੇ ਕਹਿੰਦਾ ਕੁਛ ਕੁਛ ਥੋੜ੍ਹਾ ਜਿਹਾ ਮੁਝੇ ਲੈ ਕੇ ਦੋ, ਮੁਝੇ ਰੰਗੋਲੀ ਲੈ ਕੇ ਦੋ, ਮੈਨੂੰ ਇਹ ਲੈ ਕੇ ਦੋ। ਤੇ ਮੈਂ ਕਿਹਾ ਠੀਕ ਹੈ, ਕੱਲ੍ਹ ਮਾਰਕੀਟ ਜਾਵਾਂਗੇ, ਕੱਲ੍ਹ ਦੇਖਾਂਗੇ। ਤੇ ਠੀਕ ਹੈ ਜੀ, ਤੇ ਕੋਈ ਗੱਲ ਨਹੀਂ ਜੀ, ਕੁਛ ਨਾ ਕੁਛ ਤੇ ਦਿਲ 'ਚ ਰਹਿੰਦਾ ਹੀ ਹੈ ਨਾ ਕਿ ਬਈ ਇਹ ਸਭ ਕੁਛ ਇੰਨੀ ਜਲਦੀ ਸਭ ਕੁਛ ਹੋ ਗਿਆ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਚਲੋ ਕੋਈ ਗੱਲ ਨਹੀਂ, ਸਭ ਕੁਛ ਟਾਈਮ ਦੇ ਨਾਲ ਠੀਕ ਹੋਏਗਾ। ਇਤਨੀ ਜਲਦੀ ਨਾ ਆਤਮਾ ਨਹੀਂ ਮੰਨਦੀ ਕੁਛ ਵੀ ਕਰਨ ਵਾਸਤੇ ਮੇਰੀ, ਤੇ ਮੈਂ ਕੁਛ ਵੀ ਨਹੀਂ ਕੀਤਾ। ਤੇ ਇਧਰ ਮੈਂ ਔਖੀ ਸੌਖੀ ਜਿਵੇਂ ਮਰਜ਼ੀ ਮੂੰਹ ਸ਼ੂਹ ਬਣਾ ਕੇ ਮੈਂ ਪੀ ਲਾਂਗੀ ਪਾਣੀ। ਮੈਂ ਹੁਣ ਹੈਬਿਟ ਬਣਾ ਲਈ ਏ ਕਿ ਮੈਂ ਸਕਿੱਪ ਨਹੀਂ ਕਰਨਾ, ਤੇ ਸਕਿੱਪ ਨਾ ਕਰਨ ਦਾ ਵੀ ਦਿਲ ਨਹੀਂ ਕਰਦਾ, ਕਿਉਂਕਿ ਫਰਕ ਇਹ ਵੇ ਕਿ ਦੇਖੋ, ਅੱਜ ਮੈਂ ਕੰਮ ਵਾਲੀ ਚਲੀ ਗਈ ਸੀ ਕੰਮ ਕੰਮ ਕਰਕੇ, ਠੀਕ ਹੈ। ਆਪਨੇ ਦੇਖਿਆ ਸੀ ਉਹਨੇ ਪਿੱਛੇ ਨਾ ਕਿੰਨਾ ਪੋਪਅਪ ਦਾ ਕੂੜਾ ਨਿਕਾਲਿਆ ਸੀ, ਠੀਕ ਹੈ। ਤੇ ਉਤਨਾ ਹੀ ਨਾ, ਮਤਲਬ ਸੋਚੋ ਕਿ ਜਸ ਨੇ ਉਸ ਤੋਂ ਬਾਅਦ ਵੀ ਉਤਨੇ ਹੀ ਪਟਾਕੇ ਫੋੜੇ ਔਰ ਉਤਨਾ ਹੀ ਕੂੜਾ ਨਾ ਫਿਰ ਮੈਂ ਆਪ ਝਾੜੂ ਮਾਰੀ, ਠੀਕ ਹੈ। ਫਰਕ ਇਹ ਵੀ ਹੈ। ਤੇ ਇਧਰ ਜੀ ਮੇਰੀ ਤਿਆਰੀ ਹੋ ਰਹੀ ਹੈ, ਮੈਂ ਆਪ ਨੂੰ ਦੱਸਦਾ, ਇਹ ਪਿਆਜ਼, ਟਮਾਟਰ, ਲਸਣ, ਸਾਬੁਤ ਲਾਲ ਮਿਰਚਾਂ, ਸਾਬੁਤ ਧਨੀਆ ਤੇ ਜੀਰਾ ਤੇ ਹਰੀ ਮਿਰਚਾਂ, ਠੀਕ ਹੈ ਜੀ। ਇਹ ਸਾਰਾ ਆਪਣੇ ਹਿਸਾਬ ਨਾਲ ਪਾਉਣਾ, ਪਿਆਜ਼ ਘੱਟ ਪਾਉਣਾ, ਟਮਾਟਰ ਜ਼ਿਆਦਾ ਪਾਉਣੇ ਨੇ, ਲਸਣ ਜ਼ਿਆਦਾ ਪਾਉਣਾ, ਅਦਰਕ ਨਹੀਂ ਪਾਉਣੀ, ਹਰੀ ਮਿਰਚਾਂ ਤੇ ਲਾਲ ਮਿਰਚਾਂ ਆਪਣੇ ਹਿਸਾਬ ਨਾਲ ਪਾਉਣੀ ਹੈ। ਔਰ ਇਹਦੀ ਬਣੇਗੀ ਚਟਨੀ। ਇਹ ਚਟਨੀ ਵਾਸਤੇ ਮੈਂ ਸਰਸੋਂ ਦੇ ਤੇਲ ਵਿੱਚ ਫਰਾਈ ਕਰ ਰਹੀ ਹਾਂ। ਇਹ ਸਭ ਚੀਜ਼ਾਂ ਇੱਕ ਵਾਰ ਫਰਾਈ ਹੋ ਜਾਣਗੀਆਂ ਤੇ ਬਸ ਲਾਸਟ 'ਚ ਅਸੀਂ ਚੌਪਰ ਵਿੱਚ ਧਨੀਆ ਪਾਵਾਂਗੇ ਤੇ ਇਹ ਚਟਨੀ ਪੀਸਾਂਗੇ ਤੇ ਨਾਲ ਪਾਵਾਂਗੇ ਕਾਲਾ ਨਮਕ ਤੇ ਆਮਚੂਰ। ਤੇ ਇਹ ਉਹ ਚਟਨੀ ਬਣੇਗੀ ਜਿਹੜੀ ਆਪਦੇ ਮਤਲਬ ਆਪ ਨੇ ਅਗਰ ਇੱਕ ਵਾਰ ਬਣਾ ਲਈ ਨਾ ਆਪਣੇ ਘਰ 'ਚ, ਤੇ ਆਪਦੇ ਬੱਚਿਆਂ ਨੇ ਕਹਿਣਾ ਜਾਂ ਆਪਦੇ ਘਰਦਿਆਂ ਨੇ ਕਹਿਣਾ ਕਿ ਸਬਜ਼ੀ ਨਾ ਬਣਾ, ਚਟਨੀ ਨਾਲ ਹੀ ਰੋਟੀ ਖਾ ਲਾਂਗੇ, ਭਾਵੇਂ ਮੱਕੀ ਦੀ ਰੋਟੀ ਖਵਾ ਦੇ, ਭਾਵੇਂ ਬਾਜਰੇ ਦੀ ਰੋਟੀ ਖਵਾ ਦੇ ਅੱਜ।
ਤੇ ਇਹ ਚਟਨੀ ਇੰਨੀ ਸਵਾਦ ਬਣਦੀ ਏ। ਮੈਂ ਪੂਰਾ ਪ੍ਰੋਸੈਸ ਨਹੀਂ ਦਿਖਾ ਪਾਈ ਕਿਉਂਕਿ ਮੇਰੇ ਫੋਨ ਦੀ ਬੈਟਰੀ ਬੰਦ ਹੋ ਗਈ ਸੀ, ਤੇ ਬਟ ਮੈਂ ਆਪ ਨੂੰ ਜ਼ਰੂਰ ਦਿਖਾਵਾਂਗੀ ਕਿ ਅੱਗੇ ਮੈਂ ਕੀ ਕੀਤਾ ਇਹਦਾ। ਤੇ ਇਹ ਮੈਂ ਰਾਜਮਾ ਦਾ ਮਸਾਲਾ ਧਰਤਾ ਹੈ। ਮੈਂ ਟਮਾਟਰ, ਪਿਆਜ਼, ਅਦਰਕ, ਲਸਣ, ਹਰੀ ਮਿਰਚਾਂ ਸਭ ਪੀਸ ਲਿਆ ਤੇ ਇਹਦੇ ਵਿੱਚ ਮੈਂ ਐਸ ਡੀ ਐਸ ਦਾ ਵਾਲਾ ਇੱਕ ਪਾਊਚ, ਇੱਕ ਹੀ ਪੂਰਾ ਮਤਲਬ ਪਾਊਚ ਆਉਂਦਾ, ਉਹ ਪੂਰਾ ਪਾ ਦਾਂਗੀ ਔਰ ਨਾ ਨਮਕ ਵਗੈਰਾ ਕੋਈ ਚੀਜ਼ ਨਹੀਂ ਪਾਵਾਂਗੀ। ਸਭ ਕੁਝ ਇਹਦੇ ਅੰਦਰ ਪਿਆ ਹੁੰਦਾ ਹੈ, ਗਰਮ ਮਸਾਲੇ ਵੀ ਪਏ ਹੁੰਦੇ ਨੇ ਇਸ ਪਾਊਚ ਵਿੱਚ ਤੇ ਇਹ ਰਾਜਮਾ ਮਸਾਲਾ ਹੈ, ਠੀਕ ਹੈ। ਤੇ ਇਹਨੂੰ ਪਾ ਕੇ ਮੈਂ ਢੱਕ ਕੇ ਰੱਖ ਦਾਂਗੀ। ਜਦੋਂ ਇਹ ਮਸਾਲਾ ਪੂਰਾ ਰਿੱਝ ਜਾਏਗਾ, ਘਿਓ ਛੋੜ ਦੇਗਾ, ਤੇ ਫਿਰ ਮੈਂ ਆਪਣੇ ਰਾਜਮਾ ਪਾ ਕੇ ਇਹਨੂੰ ਕਰ ਦਾਂਗੀ। ਬਸ ਇਹ ਤਾਂ ਤਿਆਰ ਹੋ ਜਾਣਗੇ। ਤੇ ਇਹ ਦੇਖ ਲਓ ਜੀ, ਮੈਂ ਆਪ ਨੂੰ ਬੜਾ ਡੀਪਲੀ ਦਿਖਾ ਰਹੀ ਹਾਂ। ਟਮਾਟਰ, ਹਰੀ ਮਿਰਚਾਂ, ਲਸਣ, ਸਾਬੁਤ ਲਾਲ ਮਿਰਚਾਂ, ਧਨੀਆ, ਜੀਰਾ ਔਰ ਪਿਆਜ਼, ਬਸ ਇਹ ਸਾਰਾ ਮੈਂ ਸੌਤੇ ਕਰ ਲਿਆ। ਇਹ ਧਨੀਆ ਆ ਗਿਆ। ਇਸੇ ਧਨੀਏ 'ਚੋਂ ਥੋੜ੍ਹਾ ਜਿਹਾ ਮੈਂ ਕੱਢ ਲਾਂਗੀ ਰਾਜਮਾ ਵਾਸਤੇ ਔਰ ਥੋੜ੍ਹਾ ਜਿਹਾ ਮੈਂ ਕੱਢ ਲਾਂਗੀ ਚਟਨੀ ਵਾਸਤੇ ਤੇ ਮੈਂ ਇਹ ਸਾਫ਼ ਕਰ ਲਾਂਗੀ, ਠੀਕ ਹੈ ਜੀ। ਇਹ ਧਨੀਆ ਸਾਫ਼ ਕਰਕੇ ਅਸੀਂ ਇਹਨੂੰ ਚੌਪ ਕਰ ਲਾਂਗੇ ਤੇ ਬਸ ਔਰ ਧੋ ਕੇ ਰੱਖ ਲਾਂਗੇ। ਜਦ ਸਾਡੀ ਸਾਰੀ ਸਬ ਇਹ ਸਾਡਾ ਚਟਨੀ ਵਾਲਾ ਮਸਾਲਾ ਥੋੜ੍ਹਾ ਜਿਹਾ ਹੋ ਜਾਏਗਾ, ਥੋੜ੍ਹਾ ਜਿਹਾ ਇਸ 'ਤੇ ਨਾ ਉਹ ਬਰਨ ਕਹਿੰਦੇ ਨਾ ਬਰਨ, ਜਿਵੇਂ ਕਾਲੇ ਕਾਲੇ ਜਿਹੇ ਨਿਸ਼ਾਨ, ਜਿਵੇਂ ਉਹ ਸਿੱਕੇ ਹੋਏ ਦੇ ਨਿਸ਼ਾਨ ਆ ਜਾਣਗੇ ਨਾ, ਲਸਣ 'ਤੇ ਵੀ, ਪਿਆਜ਼ 'ਤੇ ਵੀ ਥੋੜ੍ਹਾ ਸਿੱਕ ਜਾਏਗਾ, ਤੇ ਫਿਰ ਅਸੀਂ ਇਹਨੂੰ ਬੰਦ ਕਰ ਦਾਂਗੇ ਔਰ ਠੰਡਾ ਕਰਾਂਗੇ। ਠੰਡਾ ਕਰਕੇ ਅਸੀਂ ਇਹਨੂੰ ਚੌਪਰ ਵਿੱਚ ਪਾਵਾਂਗੇ ਇਹ ਸਾਰਾ ਮਸਾਲਾ ਤੇ ਧਨੀਆ ਪਾਵਾਂਗੇ ਥੋੜ੍ਹਾ ਜਿਹਾ ਔਰ ਉਹਦੇ ਵਿੱਚ ਪਾ ਲਾਂਗੇ ਆਮਚੂਰ ਤੇ ਕਾਲਾ ਨਮਕ, ਬਸ। ਔਰ ਉਸ ਤੋਂ ਬਾਅਦ ਅਸੀਂ ਇਹਨੂੰ ਬਲੈਂਡ ਕਰ ਦਾਂਗੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਮੈਂ ਜਿਵੇਂ ਚਟਨੀ ਹੁਣ ਦਿਖਾਵਾਂਗੀ ਅੱਗੇ ਬਲੈਂਡ ਕਰਦੇ ਹੋਏ, ਤੇ ਆਪ ਨੇ ਫਿਰ ਪੁੱਛਣਾ ਕੀ ਪਾਇਆ ਸੀ, ਕੀ ਨਹੀਂ ਪਾਇਆ ਸੀ, ਤੇ ਮੈਂ ਆਪ ਨੂੰ ਇੱਕ ਵਾਰ ਡਿਟੇਲ ਹੀ ਦੱਸਤਾ ਕਿ ਮੈਂ ਇਹ ਪਾਇਆ ਸੀ। ਔਰ ਆਪ ਮੇਰੇ ਕਹਿਣ 'ਤੇ ਇੱਕ ਵਾਰ ਬਣਾ ਕੇ ਦੇਖਣਾ ਸਰਸੋਂ ਦੇ ਤੇਲ ਵਿੱਚ, ਔਰ ਇਹ ਚਟਨੀ ਇੰਨੀ ਸਵਾਦ, ਮੈਂ ਕਹਿੰਦੀ ਹਾਂ ਤੁਸੀਂ ਮੰਨੋਗੇ ਨਹੀਂ ਕਿ ਇਹਦੇ ਨਾਲ ਕੋਈ ਤੁਹਾਨੂੰ ਸਬਜ਼ੀ ਦੀ ਲੋੜ ਹੀ ਨਹੀਂ ਪੈਣੀ। ਮੈਂ ਹੁਣ ਤੱਕ ਵੀ ਨਾ ਫੁਲਕਾ ਅਗਰ ਖਾਧਾ ਨਾ, ਚਟਨੀ ਨਾਲ ਹੀ ਖਾਧਾ, ਮੈਂ ਰਾਜਮਾਂਹ ਨੂੰ ਹੱਥ ਨਹੀਂ ਲਾਇਆ। ਰੌਣਕ ਗੁੱਸਾ ਵੀ ਕਰ ਸੀ, ਚਟਨੀ ਖਾ ਰਹੇ ਹੋ? ਮੈਂ ਕਿਹਾ ਚਟਨੀ ਹੀ ਸਵਾਦ ਬਣੀ ਹੈ। ਇਹ ਮੈਂ ਹਰ ਸਰਦੀਆਂ ਨੂੰ ਬਣਾਉਂਦੀ ਹਾਂ ਤੇ ਅੱਜ ਮੈਂ ਆਪ ਨਾਲ ਸ਼ੇਅਰ ਕਰਤੀ ਹੈ ਤੇ ਮੇਰੇ ਘਰ ਇਹ ਬਣੀ ਰਹਿੰਦੀ ਹੈ ਚਟਨੀ ਔਰ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਤੇ ਮੇਰੇ ਕਹਿਣ 'ਤੇ ਆਪ ਜੀ ਸਭ ਇੱਕ ਵਾਰ ਜ਼ਰੂਰ ਟਰਾਈ ਕਰਨਾ। ਸਭ ਦੇ ਘਰ ਚਟਨੀ ਬਣਦੀ ਹੈ ਅਲੱਗ-ਅਲੱਗ ਤਰ੍ਹਾਂ ਦੀ, ਮਗਰ ਇਹ ਮੈਂ ਜੋ ਆਪਣੇ ਵਾਸਤੇ ਪਰਸਨਲੀ ਬਣਾਉਂਦੀ ਹਾਂ ਨਾ, ਇਹ ਬਹੁਤ ਟੇਸਟੀ ਬਣਦੀ ਹੈ। ਔਰ ਮਿਰਚਾਂ ਆਪਣੇ ਹਿਸਾਬ ਨਾਲ ਪਾ ਲੈਣਾ ਜਿੰਨੀਆਂ ਤਿੱਖੀਆਂ ਖਾਂਦੇ ਹੋ, ਤੇ ਮੈਂ ਜਿੰਨਾ ਤਿੱਖਾ ਚਾਹੀਦਾ ਮੈਨੂੰ, ਮੈਂ ਓਨਾ ਪਾ ਲਿਆ। ਤੇ ਖੱਟਾ ਅਗਰ ਅਮਚੂਰ ਨਹੀਂ ਹੈ ਤੇ ਆਪ ਨਿੰਬੂ ਨਿਚੋੜ ਲੈਣਾ ਬਸ। ਔਰ ਚਟਨੀ 'ਚ ਬਿਲਕੁਲ ਪਾਣੀ ਨਹੀਂ ਪਾਉਣਾ, ਐਵੇਂ ਹੀ ਪੀਸਣੀ ਹੈ। ਜਾਂ ਤਾਂ ਤੁਸੀਂ ਉਹ ਉਹ ਨਾ ਲੰਗਰੀ ਸੋਟਾ ਤੇ ਉਹਦੇ ਅੰਦਰ ਪੀਸ ਲਓ, ਕਿਉਂਕਿ ਸਾਰਾ ਸਮਾਨ ਤਾਂ ਮੈਸ਼ ਹੈ, ਬਸ ਇੱਕ ਵਾਰ ਡੰਡਾ ਹੀ ਤਾਂ ਮਾਰਨਾ। ਤੇ ਜੇ ਲੰਗਰੀ ਸੋਟਾ ਨਹੀਂ ਹੈ ਤੇ ਹੱਥ ਵਾਲਾ ਚੋਪਰ ਹੁੰਦਾ, ਅੱਜ ਕੱਲ੍ਹ ਸਭ ਦੇ ਕੋਲ ਹੁੰਦਾ ਹੱਥ ਵਾਲਾ ਚੋਪਰ, ਤੇ ਉਹਦੇ 'ਚ ਕਰ ਲਓ। ਬਸ ਮੈਸ਼ੀ ਮੈਸ਼ੀ ਜਿਹੀ ਕਰਨੀ ਹੈ ਔਰ ਬਣਨੀ ਬਹੁਤ ਸਵਾਦ ਹੈ। ਤੇ ਇੱਧਰ ਜੀ ਮਸਾਲਾ ਰਿੱਝ ਗਿਆ, ਆਪਨੇ ਦੇਖ ਲਿਆ, ਰੰਗ ਆ ਗਿਆ ਮਸਾਲੇ 'ਚ ਤੇ ਘਿਓ ਛੋੜ ਗਿਆ ਮਸਾਲਾ ਤੇ ਮੈਂ ਸਾਰੇ ਰਾਜਮਾ ਪਾ ਦਾਂਗੀ। ਤੇ ਬਸ ਜੀ, ਇਹ ਹੁਣ ਦੁਪਹਿਰ ਦੇ ਵੀ ਹੋ ਜਾਣਗੇ ਤੇ ਰਾਤ ਦੇ ਵੀ ਹੋ ਜਾਣਗੇ, ਕਿਉਂਕਿ ਦੋ ਟਾਈਮ ਚਲਾਉਣੀ ਹੈ ਮੈਂ ਇੱਕ ਸਬਜ਼ੀ ਨੂੰ। ਤੇ ਬਸ ਹੁਣ ਅਸੀਂ ਖਾ ਲਾਂਗੇ, ਜੇ ਮੈਂ ਰੋਟੀ ਖਾਵਾਂਗੀ, ਰੌਣਕ ਖਾਏਗਾ ਰਾਜਮਾ ਚਾਵਲ, ਤੇ ਮੈਂ ਤਾਂ ਚਟਨੀ ਬਣਾ ਲਈ ਸੀ, ਮੈਂ ਚਟਨੀ ਨਾਲ ਖਾਧਾ ਸੀ ਫੁਲਕਾ। ਤੇ ਬਸ ਜੀ, ਤੇ ਉਸ ਤੋਂ ਬਾਅਦ ਇਹ ਹੋ ਗਏ ਸਾਡੇ ਰਾਜਮਾ ਤਿਆਰ। ਤੇ ਸਰਦਾਰ ਜੀ ਵੀ ਆਏ ਸੀ, ਉਹਨਾਂ ਨੇ ਵੀ ਰਾਜਮਾ ਚਾਵਲ ਹੀ ਖਾਧੇ, ਕਿਉਂਕਿ ਉਹ ਰਾਜਮਾ ਚਾਵਲ ਖਾ ਲੈਂਦੇ ਨੇ ਖੁਸ਼ ਹੋ ਕੇ। ਇਸ ਕਰਕੇ ਮੈਂ ਫਿਰ ਸਿੰਪਲ ਇੱਕੋ ਹੀ ਕੰਮ ਕੀਤਾ ਸੀ, ਰਾਜਮਾ ਚਾਵਲ, ਕਿਉਂਕਿ ਉਹਨਾਂ ਦਾ ਪਤਾ ਚੱਲ ਗਿਆ ਸੀ ਕਿ ਉਹਨਾਂ ਨੇ ਆਉਣਾ ਹੈ। ਤੇ ਮੈਂ ਬਣਾਏ ਰਾਜਮਾ ਚਾਵਲ ਹੀ। ਤੇ ਮਗਰ ਉਹਨਾਂ ਨੂੰ ਆਉਂਦੇ ਆਉਂਦੇ ਇੰਨਾ ਲੇਟ ਹੋ ਗਿਆ ਨਾ ਕਿ ਬੱਸ ਵਗੈਰਾ ਨਾ ਅੱਜ ਮਿਲਣਾ ਥੋੜ੍ਹੀ ਔਖੀ ਹੋਈ ਪਈ ਸੀ। ਤੇ ਚਲੋ ਜੀ, ਫਿਰ ਵੀ ਸੁੱਖਾਂ ਨਾਲ ਪਹੁੰਚ ਗਏ ਨੇ ਘਰ 'ਚ ਬੱਚਿਆਂ ਕੋਲ। ਤੇ ਬੱਚਿਆਂ ਨੂੰ ਮਿਲਣਾ ਹੀ ਬੜੀ ਵੱਡੀ ਗੱਲ ਏ ਕਿ ਬੱਚੇ ਬੜੇ ਪਰੇਸ਼ਾਨ ਸਨ ਤੇ ਬੱਚੇ ਮਿਲ ਗਏ ਨੇ। ਤੇ ਬਸ ਜੀ, ਇਹ ਹੁਣ ਮੈਂ ਸਾਰਾ ਹਿਲਾ ਲਿਆ ਤੇ ਮੈਂ ਗੈਸ ਬੰਦ ਕਰਤੀ ਹੈ ਤੇ ਹੁਣ ਮੈਂ ਇਹਨੂੰ ਠੰਡਾ ਕਰਾਂਗੀ। ਤੇ ਠੰਡਾ ਕਰਕੇ ਤੇ ਫਿਰ ਮੈਂ ਆਪ ਨੂੰ ਦਿਖਾਉਂਦੀ ਹਾਂ ਕਿ ਮੈਂ ਚਟਨੀ ਕਿਵੇਂ ਪੀਸਾਂਗੀ। ਤੇ ਹੁਣ ਮੈਂ ਆਪ ਨੂੰ ਦੱਸਦੀ ਹਾਂ ਕਿ ਮੈਂ ਕੀ ਕਹਿ ਰਹੀ ਸੀ ਕਿ ਚੀਆ ਸੀਡ ਪੀਣਾ ਕੀ ਹੁੰਦਾ। ਤੇ ਇਹ ਦੇਖ ਲਓ ਜੀ, ਇਹ ਮੈਂ ਹੁਣ ਜਦ ਡੈਡੀ ਦੀ ਡੈਥ ਹੋਈ ਸੀ ਨਾ, ਉਦੋਂ ਮੈਂ ਸੂਟ ਸਵਾਏ ਸੀ, ਉਹਨੇ ਮੈਨੂੰ ਬਿਲਕੁਲ ਟਾਈਟ ਔਰ ਫਿਟਿੰਗ ਵਾਲੇ ਸੂਟ ਸਿਲ ਕੇ ਦਿੱਤੇ ਸਨ। ਤੇ ਇਹ ਹੁੰਦਾ ਜੀ, ਇਹ ਫਰਕ ਹੁੰਦਾ ਚੀਆ ਸੀਡ ਪੀਣ ਨਾਲ ਔਰ ਮੇਥਰੇ ਦਾ ਪਾਣੀ ਪੀਣ ਨਾਲ। ਫਰਕ ਆਏਗਾ, ਆਏਗਾ, ਲੇਕਿਨ ਬਹੁਤ ਧੀਰੇ ਧੀਰੇ ਆਏਗਾ, ਜਲਦੀ ਨਹੀਂ ਆਏਗਾ। ਠੀਕ ਹੈ, ਮੈਂ ਆਪ ਨੂੰ ਦਿਖਾਤਾ ਹਰ ਸਾਈਡ ਤੋਂ। ਔਰ ਇਹ ਮੈਂ ਦਿਖਾ ਰਿਹਾ, ਇਹ ਨਾ ਮੇਰੇ ਆਪਰੇਸ਼ਨ ਵਾਲਾ ਜੋ ਪੇਟ ਨਾ ਪੂਰਾ ਲੂਜ਼ ਔਰ ਸੀ ਲਟਕਿਆ ਹੋਇਆ, ਤੇ ਇਹ ਵੀ ਅੱਧਾ ਹੋ ਗਿਆ। ਮੇਰੇ ਸਕਿਨ ਮੇਰੀ ਨਾ ਸਕਿਨ ਬਹੁਤ ਲੂਜ਼ ਹੈ ਤੇ ਉਹਦੇ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਕਿੰਨਾ ਫਰਕ ਆ ਰਿਹਾ। ਆਏਗਾ, ਪਰ ਥੋੜ੍ਹੀ ਜਿਹੀ ਮਿਹਨਤ ਕਰੇ ਕਰਨੀ ਪਏਗੀ ਔਰ ਮਿਹਨਤ ਇਹ ਵੇ ਕਿ ਆਪ ਨੂੰ ਕੰਟੀਨਿਊਸਲੀ ਚੀਆ ਸੀਡ ਪੀਣਾ ਪਏਗਾ। ਠੀਕ ਹੈ ਜੀ। ਤੇ ਹੁਣ ਇਹ ਦੇਖ ਲਓ ਜੀ, ਇਹ ਮੈਂ ਕੜਾਹੀ 'ਚੋਂ ਸਾਰਾ ਮਸਾਲਾ ਇਹਦੇ 'ਚ ਪਾਇਆ ਔਰ ਮੈਂ ਹਲਕਾ ਹਲਕਾ ਜਿਵੇਂ ਨਾ ਬਲੈਂਡ ਕਰ ਰਹੀ ਹਾਂ ਇਹਨੂੰ। ਮੈਂ ਬੜਾ ਪਲਸ ਮੋਡ ਦਾ ਬਲੈਂਡ ਕਰ ਰਹੀ ਹਾਂ। ਤੇ ਇਹਦੇ 'ਚ ਹੀ ਮੈਂ ਨਿੰਬ ਉਹ ਅਮਚੂਰ ਵੀ ਪਾਤਾ ਸੀ ਤੇ ਕਾਲਾ ਨਮਕ ਵੀ ਪਾਤਾ ਸੀ। ਠੀਕ ਹੈ ਜੀ। ਤੇ ਇਹਨੂੰ ਬਲੈਂਡ ਕਰਨਾ ਬਿਲਕੁਲ ਪਲਸ ਮੋਡ 'ਤੇ, ਕਿ ਬਿਲਕੁਲ ਐ ਨਾ ਥੋੜ੍ਹਾ ਜਿਹਾ, ਮਤਲਬ ਕਹਿੰਦੇ ਨਾ ਚਟਨੀ ਵਾਂਗੂ, ਚਟਨੀ ਦੀ ਉਹਦੇ 'ਚ ਆ ਜਾਏ ਰੂਪ ਵਿੱਚ। ਤੇ ਬਸ, ਤੇ ਇਹ ਬਲੈਂਡ ਹੋ ਗਿਆ ਤੇ ਇਹ ਬਹੁਤ ਟੇਸਟੀ ਚਟਨੀ ਬਣੀ ਸੀ। ਤੇ ਤੁਹਾਡੇ ਲਈ ਫਾਇਦਾ ਵੀ ਇਹਦੇ ਧਨੀਆ ਵੀ ਹੈ, ਜੀਰਾ ਵੀ ਹੈ, ਲਸਣ ਵੀ ਹੈ, ਇੱਕ ਡਾਈਟ ਚਟਨੀ ਹੈ, ਸਰਸੋਂ ਦਾ ਤੇਲ ਹੈ ਤੇ ਕੋਈ ਹੋਰ ਚੀਜ਼ ਅਸੀਂ ਪਾਈ ਨਹੀਂ ਕਿ ਅਸੀਂ ਕੋਈ ਹੈਵੀ ਚੀਜ਼ ਪਾਈ ਹੋਵੇ ਨਾ। ਇੱਕ ਸੈਲਡ ਜਿਵੇਂ ਅਸੀਂ ਖਾਂਦੇ ਹਾਂ, ਇੱਕ ਚਟਨੀ ਅਸੀਂ ਖਾਂਦੇ ਹਾਂ, ਬਹੁਤ ਅੱਛੀ ਹੈ। ਤੁਸੀਂ ਇਹਦੇ ਹਿੰਗ ਵੀ ਪਾ ਸਕਦੇ ਹੋ, ਮੈਂ ਹਿੰਗ ਨਹੀਂ ਪਾਈ ਸੀ ਕਿ ਹਿੰਗ ਖਤਮ ਸੀ ਮੇਰੇ ਘਰ 'ਚ, ਤੇ ਤਾਂ ਕਰਕੇ। ਤੇ ਤੁਸੀਂ ਇਸ ਚਟਨੀ ਨਾਲ ਵੀ ਰੋਟੀ ਖਾ ਸਕਦੇ ਹੋ। ਔਰ ਰੋਟੀ ਖਾਣ ਦਾ ਤਰੀਕਾ ਕੀ ਹੈ ਕਿ ਤੁਸੀਂ ਨਾ ਹੁਣ ਰੋਟੀ ਖਾਣੀ ਹੈ ਇੱਕ ਇੱਕ ਕਰਕੇ, ਮਤਲਬ ਇੱਕ ਟਾਈਮ 'ਤੇ ਇੱਕ ਪੋਰਸ਼ਨ, ਜਿਵੇਂ ਕਹਿੰਦੇ ਨਾ ਇੱਕ ਪੋਰਸ਼ਨ ਲੈਣਾ ਹੈ। ਪੋਰਸ਼ਨ ਮਤਲਬ ਕਿ ਜਿੰਨਾ ਡਾਈਜੈਸਟ ਹੋ ਸਕੇ ਨਾ, ਉਨੀ ਰੋਟੀ ਖਾਣੀ ਹੈ। ਜਿਵੇਂ ਤੁਸੀਂ ਇੱਕ ਵਾਰ 'ਤੇ ਨਾ ਇੱਕ ਰੋਟੀ ਲੈ ਲਓ, ਥੋੜ੍ਹਾ ਜਿਹਾ ਸਲਾਦ ਲੈ ਲਓ, ਥੋੜ੍ਹੀ ਜਿਹੀ ਸਬਜ਼ੀ ਲੈ ਲਓ, ਜੇ ਤੁਹਾਡੇ ਘਰ ਦਾਲ ਵੀ ਬਣਦੀ, ਥੋੜ੍ਹੀ ਜਿਹੀ ਦਾਲ ਲੈ ਲਓ। ਠੀਕ ਹੈ, ਇੱਕ ਟਾਈਮ 'ਤੇ ਇੱਕ ਪੋਰਸ਼ਨ। ਤੁਸੀਂ ਉਸ ਜਿਵੇਂ ਹੁਣ ਤੁਸੀਂ ਆਪਣੇ ਘਰ 'ਚ ਖਾਂਦੇ ਹੋ ਦੋ ਜਾਂ ਤਿੰਨ ਰੋਟੀ ਇਕੱਠੀ, ਤੁਸੀਂ ਦੋ ਤਿੰਨ ਰੋਟੀ ਇਕੱਠੀ ਖਾਣੀ ਬੰਦ ਕਰ ਦਿਓ।
ਤੁਸੀਂ ਵਨ ਟਾਈਮ 'ਤੇ, ਇੱਕ ਟਾਈਮ 'ਤੇ ਇੱਕ ਰੋਟੀ ਖਾਣੀ ਸ਼ੁਰੂ ਕਰ ਦਿਓ। ਤੁਸੀਂ ਖਾਣੀ ਆ ਨਾ ਤਿੰਨ ਰੋਟੀਆਂ, ਤੁਹਾਡਾ ਪੇਟ ਨਹੀਂ ਭਰਦਾ, ਖਾਓ, ਲੇਕਿਨ ਗੈਪ ਪਾ ਕੇ। ਤੁਸੀਂ ਪਹਿਲੇ ਇੱਕ ਰੋਟੀ ਖਾ ਲਈ, ਇੱਕ ਘੰਟੇ ਡੇਢ ਦਾ ਗੈਪ ਪਾ ਤਾ, ਫਿਰ ਤੁਸੀਂ ਇੱਕ ਰੋਟੀ ਹੋਰ ਖਾ ਲਈ ਜੇ ਤੁਹਾਨੂੰ ਭੁੱਖ ਲੱਗਦੀ ਹੈ। ਜਿਵੇਂ ਇਹ ਦੇਖੋ, ਮੈਂ ਇੱਕ ਰੋਟੀ ਖਾਧੀ ਹੈ ਨਾ, ਜੇ ਮੈਨੂੰ ਭੁੱਖ ਲੱਗੇਗੀ ਸ਼ਾਮੀ ਤਾਂ ਸਨੈਕਸ ਦੇ ਬਦਲੇ ਮੈਂ ਇੱਕ ਫੁਲਕਾ ਹੋਰ ਲੈ ਲਾਂਗੀ, ਐਵੇਂ ਕਰ ਲਾਂਗੀ। ਅਤੇ ਇਸ ਪੋਸ਼ਣ ਕਰਕੇ ਨਾ ਅਤੇ ਇਹਦੇ ਨਾਲ ਵੀ ਵੇਟ ਬਹੁਤ ਜਲਦੀ ਲੂਜ਼ ਹੁੰਦਾ ਹੈ, ਕਿਉਂਕਿ ਅਸੀਂ ਆਪਣੇ ਪੇਟ ਨੂੰ ਨਾ ਅੰਦਰ ਨਾ ਸੁੱਟ ਨਹੀਂ ਰਹੇ। ਅਸੀਂ ਇੱਕ ਰੋਟੀ ਖਾਵਾਂਗੇ ਨਾ ਤਾਂ ਉਹ ਸਾਨੂੰ ਡਾਈਜੈਸਟ ਹੋਏਗੀ, ਠੀਕ ਹੈ। ਉਹ ਡਾਈਜੈਸਟ ਹੋਣ ਤੋਂ ਬਾਅਦ ਹੀ ਅਸੀਂ ਦੂਜੀ ਰੋਟੀ ਖਾਵਾਂਗੇ ਨਾ ਤਾਂ ਬੜਾ ਫਰਕ ਪਏਗਾ। ਅਸੀਂ ਰੋਟੀ ਛੋੜਨੀ ਨਹੀਂ ਹੈ, ਛੋੜਨ ਨਾਲ ਨੁਕਸਾਨ ਹੁੰਦਾ ਹੈ ਬਹੁਤ। ਅਗਰ ਛੋੜਾਂਗੇ ਤਾਂ ਨੁਕਸਾਨ ਹੁੰਦਾ ਹੈ, ਪਰ ਨਹੀਂ ਛੋੜਾਂਗੇ, ਤਰੀਕੇ ਨਾਲ ਪੋਸ਼ਣ ਨਾਲ ਰੋਟੀ ਖਾਵਾਂਗੇ, ਬਈ ਥੋੜ੍ਹੀ ਥੋੜ੍ਹੀ ਰੋਟੀ ਖਾਵਾਂਗੇ ਤਾਂ ਫਾਇਦਾ ਹੋਏਗਾ। ਅਤੇ ਇੱਧਰ ਮੈਂ ਚਾਵਲ ਪਾ ਰਹੀ ਹਾਂ ਰੌਣਕ ਵਾਸਤੇ, ਠੀਕ ਹੈ। ਔਰ ਮੇਰਾ ਨਾ ਵੇਟ ਲੂਜ਼ ਦਾ ਮਤਲਬ ਨਹੀਂ ਹੈ, ਮੈਂ ਵੇਟ ਲੂਜ਼ ਨਹੀਂ ਕਰਨਾ ਚਾਹੁੰਦੀ, ਮੈਂ ਆਪਣੀ ਸਵੈਲਿੰਗ ਘਟਾਉਣਾ ਚਾਹੁੰਦੀ ਹਾਂ, ਕਿਉਂਕਿ ਨਾ ਹੁਣ ਸਰਦੀ ਸ਼ੁਰੂ ਹੋ ਰਹੀ ਹੈ ਨਾ ਅਤੇ ਮੈਨੂੰ ਸਵੈਲਿੰਗ ਆਉਂਦੀ ਹੈ ਔਰ ਮੇਰੇ ਹੱਥ ਪੈਰ ਬਹੁਤ ਦਰਦ ਨੇ, ਜਿੰਨਾ ਮੇਰੇ ਤੋਂ ਫੁਲਕੇ ਨਹੀਂ ਬਣਦੇ। ਔਰ ਅੱਜ ਮੈਂ ਕਹਿ ਰਹੀ ਮੈਂ ਕਿੰਨੇ ਟਾਈਮ ਬਾਅਦ ਨਾ ਮੈਂ ਝਾੜੂ ਮਾਰਿਆ ਨਾ ਅਤੇ ਮੇਰੇ ਹੱਥਾਂ 'ਚ ਦਰਦ ਨਹੀਂ ਹੋਈ, ਕਿਉਂਕਿ ਮੇਰੀ ਦੀਦੀ ਨੇ ਨਾ ਮੈਨੂੰ ਦੱਸਿਆ ਸੀ ਕਿ ਤੂੰ ਮੇਥਰੇ ਦਾ ਪਾਣੀ ਪੀ, ਔਰ ਮੈਂ ਮੇਥਰੇ ਦਾ ਪਾਣੀ ਪੀ ਰਹੀ ਹਾਂ ਨਾ ਅਤੇ ਡੇ ਬਾਏ ਡੇ ਮੇਰੀ ਦਰਦ ਘੱਟ ਰਹੀ ਹੈ। ਜੇ ਅਗਰ ਇਸ ਤਰ੍ਹਾਂ ਮੇਰੀ ਦਰਦ ਘੱਟ ਗਈ ਨਾ ਤਾਂ ਆਉਣ ਵਾਲੇ ਟਾਈਮ ਵਿੱਚ ਨਾ ਆਪ ਜੀ ਨੂੰ ਮੈਂ ਹੀ ਰੋਟੀ ਬਣਾਉਂਦੀ ਹੋਈ ਨਜ਼ਰ ਆਵਾਂਗੀ। ਫਿਰ ਫਿਰ ਮੇਰੇ ਘਰ ਕੋਈ ਕੰਮ ਵਾਲੀ ਰੋਟੀ ਨਹੀਂ ਬਣਾਏਗੀ, ਮੈਂ ਆਪ ਰੋਟੀ ਬਣਾਵਾਂਗੀ। ਦੇਖੋ, ਸਾਰਾ ਕੰਮ ਮੈਂ ਖੁਦ ਕਰਨੀ ਆ, ਕਟਿੰਗ ਵਟਿੰਗ ਸਭ ਖੁਦ ਕਰਨੀ ਆ, ਸਿਰਫ ਮੈਨੂੰ ਫੁਲਕੇ ਵੇਲਣ 'ਚ ਦਿੱਕਤ ਹੁੰਦੀ ਹੈ ਨਾ, ਮੇਰੇ ਤੋਂ ਵੇਲਣਾ ਨਹੀਂ ਫੜਿਆ ਜਾਂਦਾ, ਮੁੱਠੀਆਂ ਨਹੀਂ ਬੰਦ ਹੁੰਦੀਆਂ, ਅਤੇ ਹੁਣ ਉਹ ਵੀ ਠੀਕ ਹੋ ਜਾਏਗਾ ਨਾ। ਅਤੇ ਦੇਖੋ ਜੀ, ਮੈਂ ਸਾਰੇ ਸਪਲੀਮੈਂਟ ਬੰਦ ਕਰਤੇ ਆਪਣੇ, ਮੈਂ ਕੋਈ ਸਪਲੀਮੈਂਟ ਨਹੀਂ ਖਾ ਰਹੀ, ਸਿਰਫ ਮੈਂ ਚੀਆ ਸੀਡ ਪੀਂਦੀ ਹਾਂ, ਮੈਂ ਅਲਸੀ ਖਾਂਦੀ ਹਾਂ। ਅਲਸੀ ਵੀ ਮੈਂ ਚਾਹ ਨਾਲ ਲੈ ਲੈਂਦੀ ਹਾਂ, ਕਿਉਂਕਿ ਮੈਂ ਉਹ ਲੈ ਕੇ ਆਉਂਦੀ ਹਾਂ ਰੋਸਟਡ ਅਲਸੀ, ਅਤੇ ਮੈਂ ਅਲਸੀ ਖਾ ਲੈਂਦੀ ਹਾਂ। ਅਤੇ ਨਾਲ ਮੈਂ ਕੀ ਕਰਨੀ ਹਾਂ, ਇਹ ਮੇਥੇ ਦਾ ਪਾਣੀ ਮੈਂ ਸਵੇਰੇ ਪੀਂਦੀ ਹਾਂ। ਮਤਲਬ ਸਵੇਰੇ, ਮਤਲਬ ਮੈਂ ਚਾਹ ਨਹੀਂ ਛੋੜੀ, ਮੈਂ ਚਾਹ ਜ਼ਰੂਰ ਪੀਂਦੀ ਹਾਂ ਇੱਕ ਵਾਰੀ ਪਹਿਲੇ ਸਵੇਰੇ ਉੱਠ ਕੇ, ਮੈਂ ਉਸ ਤੋਂ ਬਾਅਦ ਪੀਂਦੀ ਹਾਂ। ਮੈਂ ਨਹੀਂ ਕਹਿੰਦੀ ਕਿ ਤੁਸੀਂ ਆਪਣਾ ਰੂਟੀਨ ਚੇਂਜ ਕਰ ਦਿਓ, ਮਤਲਬ ਵਿਚਕਾਰ ਤੁਸੀਂ ਕਿਸੇ ਵੀ ਟਾਈਮ 'ਤੇ ਇੱਕ ਟਾਈਮ ਲੈਣਾ ਸ਼ੁਰੂ ਕਰ ਦਿਓ। ਤੁਸੀਂ ਪਹਿਲੇ ਇੱਕ ਅੱਧੇ ਚਮਚ ਤੋਂ ਸ਼ੁਰੂ ਕਰ ਲਓ, ਫਿਰ ਤਿੰਨ ਚੰਗਾ ਲੱਗੇ ਫਿਰ ਇੱਕ ਚਮਚ ਪਾ ਲੈਣਾ, ਫਿਰ ਹੋਰ ਚੰਗਾ ਲੱਗੇ ਡੇਢ, ਡੇਢ ਤੋਂ ਦੋ, ਬਸ ਦੋ ਤੋਂ ਉੱਪਰ ਨਹੀਂ ਜਾਣਾ, ਕਿਉਂਕਿ ਦੋ ਤੋਂ ਉੱਪਰ ਫਿਰ ਬਾਡੀ ਨੂੰ ਨੁਕਸਾਨ ਕਰਦਾ। ਔਰ ਹੁਣ ਆਉਣ ਵਾਲੇ ਟਾਈਮ ਵਿੱਚ ਸਰਦੀ ਹੋ ਰਹੀ ਹੈ, ਜਿਹੜੀਆਂ ਮੇਰੀ ਭੈਣਾਂ ਪੀਣਾ ਚਾਹੁੰਦੀਆਂ ਨੇ ਉਹ ਪੀ ਸਕਦੀਆਂ, ਸਰਦੀਆਂ ਨੂੰ ਕੋਈ ਨੁਕਸਾਨ ਨਹੀਂ ਕਰਦਾ ਮੇਥਰੇ ਦਾ ਪਾਣੀ, ਠੀਕ ਹੈ। ਕਿ ਕਈਆਂ ਨੂੰ ਹੁੰਦਾ ਨਾ ਕਿ ਗਰਮ ਕਰ ਜਾਏਗਾ ਤਾਂ ਸਰਦੀ ਨੂੰ ਗਰਮ ਨਹੀਂ ਕਰਨਾ, ਅਤੇ ਹੋਰ ਥੋੜ੍ਹਾ ਜਿਹਾ ਮਹੀਨਾ ਰੁਕ ਕੇ ਸਰਦੀ ਪੈ ਜਾਣੀ ਹੈ ਤਾਂ ਫਿਰ ਪੀ ਲੈਣਾ, ਠੀਕ ਹੈ ਜੀ। ਅਤੇ ਜੀ ਇਹੀਓ ਬਸ ਹਿਸਟਰੀ ਹੈ, ਮੈਂ ਆਪ ਨੂੰ ਦੱਸਣਾ ਸੀ ਕਿ ਮੈਨੂੰ ਬੜੇ ਨਾ ਬੋਲਣ ਵਾਲੇ ਦੇ ਮੂੰਹ 'ਚੋਂ ਸੁਣਨ ਨੂੰ ਮਿਲਦਾ ਹੈ ਕਿ ਕੀ ਹੁੰਦਾ ਚੀਆ ਸੀਡ ਪੀ ਪੀ ਕੇ ਦਿਖਾਉਂਦੀ ਹੈ ਵੀਡੀਓ 'ਚ। ਅਤੇ ਮੈਂ ਕੋਈ ਗਲਤ ਚੀਜ਼ ਨਹੀਂ ਦਿਖਾਉਂਦੀ, ਮੈਂ ਕੋਈ ਫਾਇਦੇ ਦੀ ਚੀਜ਼ ਦਿਖਾਉਂਦੀ ਹਾਂ। ਜੇ ਜੇ ਕਿਸੇ ਨੂੰ ਇਤਰਾਜ਼ ਹੈ ਨਾ ਤਾਂ ਮੈਨੂੰ ਕਮੈਂਟ ਕਰਕੇ ਦੱਸੋ ਕਿ ਮੈਂ ਕੋਈ ਗਲਤ ਚੀਜ਼ ਦਿਖਾਉਂਦੀ ਹਾਂ, ਕਿ ਚੀਆ ਸੀਡ ਪੀਣਾ ਚੰਗੀ ਗੱਲ ਨਹੀਂ ਹੈ, ਜਾਂ ਅਲਸੀ ਖਾਣਾ ਚੰਗੀ ਗੱਲ ਨਹੀਂ ਹੈ, ਜਾਂ ਮੇਥਰੇ ਦਾ ਪਾਣੀ ਪੀਣਾ ਚੰਗੀ ਗੱਲ ਨਹੀਂ ਹੈ। ਅਤੇ ਚਲੋ ਜੀ, ਹੁਣ ਇੱਥੇ ਇੱਥੇ ਰਿਤਿਕਾ ਨੇ ਬਣਾਉਣੀ ਸ਼ੁਰੂ ਕਰ ਦਿੱਤੀ ਸੀ ਰੋਟੀ, ਅਤੇ ਬਸ ਜੀ ਹੁਣ ਰੋਟੀ ਵਾਲਾ ਕੰਮ ਸ਼ੁਰੂ ਹੋ ਜਾਏਗਾ। ਅਤੇ ਇਹ ਗਈ ਸੀ ਆਪਣਾ ਕਿਸੇ ਦੇ ਘਰ ਕੰਮ ਕਰਨੇ, ਅਤੇ ਉਸ ਤੋਂ ਬਾਅਦ ਇਹ ਦੁਬਾਰਾ ਆਈ ਹੈ ਆਪਣੇ ਘਰ ਹੋ ਕੇ ਤਿੰਨ ਵਜੇ ਕੋਲ, ਕਿਉਂਕਿ ਰੌਣਕ ਨੇ ਖਾ ਲਏ ਸੀ ਚਾਵਲ, ਅਤੇ ਉਸ ਤੋਂ ਬਾਅਦ ਜੀ ਇਹ ਰੋਟੀ ਬਣੀ ਹੈ।